ਨੇ ਉਸ ਧਨਾਢ ਬੰਦੇ ਦੇ ਖਿਲਾਫ ਖੜਾ ਆ ਤੇ ਅਸੀਂ ਯਕੀਨ ਦਿਵਾਉਂਦੇ ਆ ਕਿ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੇ ਤੱਕ ਵੀ ਲੜਾਈ ਲੜਨ ਦੀ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਗੱਜ ਵੱਜ ਕੇ ਬੁਲਾ ਦਿਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਬਣ ਸਾਹਿਬ। ਸਰਦਾਰ ਸੁਖਜਿੰਦਰ ਸਿੰਘ ਜੀ ਸੋਧੀ, ਉਹਨਾਂ ਤੋਂ ਬਾਅਦ ਸਰਦਾਰ ਰਜਿੰਦਰ ਸਿੰਘ ਜੀ ਰਾਜਨ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ। ਅਸੀਂ ਇਸ ਸਟੇਜ ਤੋਂ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਇਹ ਨਾ ਸੋਚਣ ਕਿ ਡੀਸੀ ਸਾਹਿਬ ਦੀ ਗੱਡੀ ਪਿੱਛੋਂ ਦੀ ਘੁੰਮੀ ਦੇ ਬਾਹਰ ਚਲ ਗਈ। ਪਿਛਲੀ ਵਾਰ ਵਾਲਾ ਕੰਮ ਅੱਜ ਨਹੀਂ ਹੋਣਾ। ਤੁਸੀਂ ਇਸ ਕਰਕੇ ਆਪਣੀ ਵਿਉਂਤਬੰਦੀ ਕਰੋ। ਜੋ ਤੁਸੀਂ ਜਿਸ ਤਰ੍ਹਾਂ ਡੀਲ ਕਰਨਾ ਹੈ, ਉਹ ਤੁਹਾਡਾ ਤਰੀਕਾ ਜਿਹੜਾ ਬਿਲਕੁਲ ਲੋਕਤੰਤਰਿਕ ਹੋਣਾ ਚਾਹੀਦਾ ਹੈ ਔਰ ਤੁਹਾਨੂੰ ਗੱਲ ਸੁਣਨੀ ਚਾਹੀਦੀ ਹੈ ਤੇ ਗੱਲ ਦੇ ਉੱਪਰ ਗੌਰ ਕਰਕੇ ਉਸ ਨੂੰ ਮੰਨਣਾ ਚਾਹੀਦਾ ਹੈ। ਇਹ ਨਾ ਸਮਝੋ ਕਿ ਆਏ ਤੇ ਗਏ। ਹੁਣ ਤੁਸੀਂ ਦੇਖ ਲਓ, ਇਹ ਕਾਫਲਾ ਬਹੁਤ ਵੱਡਾ ਹੋ ਗਿਆ ਹੈ, ਪੂਰਾ ਪ੍ਰਬੰਧ ਸਾਡੇ ਕੋਲ ਹੈ। ਇਹ ਨਾ ਹੋਵੇ ਕਿ ਸਾਨੂੰ ਆਪਣਾ ਪ੍ਰੋਗਰਾਮ ਐਮਰਜੈਂਸੀ ਚੇਂਜ ਕਰਨਾ ਪਵੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਜਿਹੜੀ ਮਾੜੀ ਮੋਟੀ
ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਜੋ ਕਿ ਇਸ ਧਰਨੇ ਦੀ ਅਗਵਾਈ ਕਰ ਰਹੇ ਹਨ, ਮੇਰੇ ਵੀਰਾਂ ਨੇ, ਵੱਖ-ਵੱਖ ਬੁਲਾਰਿਆਂ ਨੇ ਬਹੁਤ ਕੁਝ ਦੱਸਿਆ ਹੈ। ਜਿਸ ਤਰ੍ਹਾਂ ਆਪਾਂ ਡੇਰਾ ਰਾਧਾ ਸੁਆਮੀ ਦੇ ਮੁਖੀ ਨੂੰ ਬਾਬਾ ਗੁਰਿੰਦਰ ਸਿੰਘ ਕਹਿ ਰਹੇ ਹਾਂ, ਮੇਰੀ ਸੋਚ ਮੁਤਾਬਕ ਇਹ ਗੱਲ ਬਿਲਕੁਲ ਗਲਤ ਹੈ। ਆਪਾਂ ਇਸ ਨਾਂ ਦੇ ਨਾਲ ਕਿ ਜੇ ਬਾਬਾ ਲਾਉਂਦੇ ਹਾਂ, ਬਾਬਾ ਤੇ ਉਹ ਹੈ ਜੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਲਦੇਵ ਸਿਰਸਾ ਜੀ, ਜੋ ਸਰਬੱਤ ਦਾ ਭਲਾ ਮੰਗਦੇ ਹੋਏ ਆਪਾਂ ਇੱਥੇ ਅੱਜ ਇਕੱਤਰ ਹੋਏ ਹਾਂ। ਸੰਗਤ ਜੀ, ਬਹੁਤ ਥੋੜਾ ਟਾਈਮ ਲੈਣਾ ਹੈ ਕਿਉਂਕਿ ਸਮਾਂ ਵੀ ਕਾਫੀ, ਬੁਲਾਰੇ ਵੀ ਕਾਫੀ ਹਨ। ਦਾਸ ਦਾ ਪਿੰਡ ਨੰਗਲ ਲਬਾਣਾ, ਜੋ ਕਿ ਆਪਾਂ ਅੱਜ ਵਿਸ਼ੇ ਤੇ ਗੱਲ ਕਰਨੀ ਹੈ, ਵਿਸ਼ੇ ਤੋਂ ਆਪਾਂ ਬਾਹਰ ਨਹੀਂ ਜਾਣਾ। ਆਪਾਂ ਸਿਰਫ ਤੇ ਸਿਰਫ ਜਿਹੜਾ ਇਹਨਾਂ ਨੇ ਬਰਮੇ ਲਾਏ ਹਨ ਰਾਧਾ, ਉਹ ਰੇਤਾ ਕੱਢ ਕੱਢ ਕੇ ਦਰਿਆ ਦਾ ਜਿਹੜਾ ਬਹਾਵ ਹੈ ਉਹ ਚੜ੍ਹਦੇ ਪਾਸੇ ਨੂੰ ਲੈ ਕੇ ਆਉਂਦੇ ਨੇ। ਔਰ ਆਪਾਂ ਸਾਰੇ ਹੀ ਦੱਸ ਰਹੇ ਹਾਂ, ਆਪਾਂ ਇੱਕ ਗੱਲ ਬਿਲਕੁਲ ਨਹੀਂ ਬੋਲ ਰਹੇ। ਪ੍ਰਸ਼ਾਸਨ ਨੂੰ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਇਸ ਚੀਜ਼ ਤੇ ਸੁਪਰੀਮ ਕੋਰਟ ਵੱਲੋਂ, ਹਾਈ ਕੋਰਟ ਵੱਲੋਂ ਇਹ ਜਿਹੜੀ ਰੋਕ ਲੱਗੀ ਹੋਈ ਹੈ ਤੇ ਇਹ ਧੱਕਾਸ਼ਾਹੀ, ਲੋਕਾਂ ਨਾਲ ਧੱਕਾ, ਲੋਕਾਂ ਦੀਆਂ ਪੈਲੀਆਂ ਨਾਲ ਧੱਕਾ, ਇਹ ਕਿਉਂ ਹੋ ਰਿਹਾ? ਕੋਈ ਸ਼ੀਸ਼ੇ ਤੋਂ ਵੀ ਸਾਫ਼ ਹੁੰਦੀ ਹੈ।
ਹੁਕਮਾਂ ਦੀ ਪਾਲਣਾ ਨਹੀਂ ਕੀਤੀ ਤੇ ਗਲਤ ਰਿਪੋਰਟਾਂ ਪੇਸ਼ ਕਰ ਰਹੇ।
ਤੁਸੀਂ ਧਰਨਾ ਇੱਥੇ ਅੱਜ ਲਾਇਆ?
ਉਸ ਤਰੀਕੇ ਨਾਲ ਜੋ ਆਪਣਾ
ਅੱਜ ਲਾਇਆ।
ਬੁਲਾਓ ਉਹਨਾਂ ਨੂੰ।
ਹਾਈਵੇ ਕਟਰਾ ਬਣ ਰਿਹਾ ਸੀਗਾ, ਉਸ ਤੇ ਵੀ ਰੋਕ ਲੱਗੀ ਹੋਈ ਹੈ ਕਿ ਉਹ ਪਿੱਲਰਾਂ ਦੇ ਉੱਤੇ ਜਾਣਾ ਚਾਹੀਦਾ।
ਮੇਰਾ ਨਾਮ ਬਲਦੇਵ ਸਿੰਘ ਸਿਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਬੀਕੇਯੂ ਸਰਸਾ।
ਨੂੰ ਪਿਆਰ ਕਰਦੇ ਨੇ, ਉਹ ਲੋਕ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੀ ਸਮੁੱਚੀ ਟੀਮ ਵੱਲੋਂ। ਉੱਥੇ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਵੀ ਆਪਣੇ ਵਿਚਾਰ ਰੱਖਣਾ ਚਾਹੁੰਦੇ ਨੇ, ਜਿਨ੍ਹਾਂ ਦੇ ਨਾਮ ਮੇਰੇ ਕੋਲ ਨਹੀਂ ਆਏ, ਉਹ ਆਪਣੇ ਨਾਮ ਜ਼ਰੂਰ ਲਿਖਵਾ ਦੇਣ।
ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਡੇਰਾ ਰਾਧਾ ਸਵਾਮੀਆਂ ਵੱਲੋਂ ਜੋ ਦਰਿਆ ਬਿਆਸ ਦਾ ਵਹਾਅ ਬਦਲ ਕੇ ਵੱਖ-ਵੱਖ ਪਿੰਡਾਂ ਦੇ ਤੇ ਚਾਰ ਜ਼ਿਲ੍ਹਿਆਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਕਰ ਦਿੱਤੀਆਂ ਨੇ,
ਹੁਣ ਬੇਨਤੀ ਕਰਾਂਗਾ ਸਰਦਾਰ ਰਜਿੰਦਰ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ, ਉਹਨਾਂ ਤੋਂ ਬਾਅਦ ਸਰਦਾਰ ਲਖਵੀਰ ਸਿੰਘ ਜੀ ਮਹਾਲਮਪੁਰ ਸਤਿਕਾਰ ਕਮੇਟੀ, ਉਹ ਵੀ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਕਰਕੇ ਅੱਜ ਲੋਕਾਂ ਵੱਲੋਂ ਇੱਕ ਦਰਿਆ ਬਿਆਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨੂੰ ਇਹ ਗੱਲ ਕਹਿਣ ਵਾਸਤੇ ਇੱਥੇ ਆਏ ਹਾਂ, ਕਿਉਂਕਿ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਇਹਨਾਂ ਨੇ ਪਾਲਣਾ ਨਹੀਂ ਕੀਤੀ।
ਇਨਸਾਫ ਲੈਣ ਵਾਸਤੇ ਆਏ ਹੋ, ਫਤਿਹ ਨਹੀਂ ਬੁਲਾਰੇ। ਗੁਰ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਇਹ ਫਤਿਹ ਬਖਸ਼ੀ ਹੈ ਤੇ ਵਿਦਵਾਨ ਸੱਜਣ ਕਹਿੰਦੇ ਹੁੰਦੇ ਵੀ ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਹਰ ਮੈਦਾਨ ਵਿੱਚ ਫਤਿਹ।
ਤੀਹ ਪੰਜ ਚੌਵੀ ਨੂੰ ਮਾਨਯੋਗ ਹਾਈ ਕੋਰਟ ਵੱਲ ਤੇ ਜੋ ਮੈਂ ਪਟੀਸ਼ਨ ਪਾਈ ਸੀ ਕਿ ਡੇਰਾ ਰਾਧਾ ਸਵਾਮੀਆਂ ਵੱਲੋਂ ਦਰਿਆ ਦਾ ਵਹਾਅ ਬਦਲਿਆ ਜਾ ਰਿਹਾ, ਜਿਹਦੇ ਨਾਲ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਹੋ ਰਹੀਆਂ ਨੇ, ਤੇ ਉਹ ਚੋਂ ਤੀਹ ਪੰਜ ਚੌਵੀ ਨੂੰ ਆਰਡਰ ਕੀਤੇ ਸਨ ਕਿ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਲੇਕਿਨ ਡੇਰਾ ਰਾਧਾ ਸਵਾਮੀਆਂ ਵੱਲੋਂ ਦਰਿਆ ਦੇ ਨਾਲ ਉਹ ਕੰਮ ਆਪਣਾ ਜਾਰੀ ਰੱਖਿਆ, ਜਿਹਦੇ ਵਿੱਚ ਉਹਨਾਂ ਨੇ ਵਰਮੇ ਜਿਹੜੇ ਨੇ ਉਹ ਲਾ ਕੇ ਰੇਤਾ ਕੱਢੀ ਜਾ ਰਹੀ ਹੈ।
ਜੇ ਤਾਂ ਵਾਕਈ ਤੁਸੀਂ ਇਨਸਾਫ ਲੈਣ ਵਾਸਤੇ ਆਏ ਹੋ ਤੇ ਫਤਿਹ ਨਾ ਮੇਰੀ ਹੈ, ਨਾ ਬਲਦੇਵ ਸਿੰਘ ਸਿਰਸੇ ਦੀ ਹੈ, ਇਹ ਤਾਂ ਕਲਗੀਧਰ ਪਾਤਸ਼ਾਹ ਦੀ ਹੈ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਜਿਸ ਕਾ ਰਾਜ ਤਿਸੇ ਕਾ ਸੁਪਨਾ। ਅੱਜ ਤੁਸੀਂ ਇੱਕ ਆਪਣੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਦੀ ਅਗਵਾਈ ਵਿੱਚ
ਤੇ ਉਹ ਰੇਤਾ ਕੱਢਣ ਦੇ ਨਾਲ ਜਦੋਂ ਥੱਲੇ ਫਿਰ ਉੱਤੋਂ ਜਿਹੜੀਆਂ ਢਿੱਗਾਂ ਨੇ, ਢਿਲਵਾਂ, ਮੰਡ ਬਤਾਲਾ, ਮੰਡ ਚੱਖੋਕੀ, ਉਹਨਾਂ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਦਰਿਆ ਬੁਰਦ ਹੋ ਰਹੀਆਂ ਨੇ।
ਆਪਣੇ ਰੁਝੇਵਿਆਂ ਨੂੰ ਕੁਝ ਸਮੇਂ ਲਈ ਤਲਾਂਜਲੀ ਦੇ ਕੇ ਕਪੂਰਥਲਾ ਦੇ ਡੀਸੀ ਸਾਹਿਬ ਜੀ ਦੇ ਦਫ਼ਤਰ ਦੇ ਸਾਹਮਣੇ ਧਰਨਾ ਦੇ ਕੇ ਬੈਠੇ ਹੋ।
ਉਹ ਮਿੱਟੀ ਅੱਗੇ ਆ ਕੇ ਜਿਹੜੀ ਆ ਉਹ ਫਿਰ ਹਰੀਕਿਆਂ ਤੋਂ ਪਹਿਲਾਂ ਜਿਹੜੀ ਆ ਉਹ ਦਰਿਆ ਦੇ ਵਿੱਚ ਜੰਮਦੀ ਆ, ਜਿਹਦੇ ਨਾਲ ਸਰਕੰਡਾ ਪੈਦਾ ਹੋਇਆ।
ਉਹ ਜਿਹੜੇ ਅੰਦਰ ਏਸੀ ਦੀਆਂ ਠੰਡੀਆਂ ਹਵਾਵਾਂ ਦੇ ਵਿੱਚ ਆਨੰਦ ਲੈ ਰਹੇ ਨੇ,
ਔਰ ਜਿਹੜਾ ਕਪੂਰਥਲਾ ਦੇ ਜਿਹੜੇ ਜਿਹੜੇ ਜਿਸ ਤਰ੍ਹਾਂ ਕਿ ਸੁਲਤਾਨਪੁਰ ਲੋਧੀ ਤੇ ਤਰਨਤਾਰਨ ਦੇ ਜਿਹੜੇ ਜ਼ਿਲ੍ਹੇ ਨੇ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਕੁਝ ਪਿੰਡ, ਹੁਸ਼ਿਆਰਪੁਰ ਦੇ, ਇਹ ਡੇਰਾ ਰਾਧਾ ਸਵਾਮੀਆਂ ਵੱਲੋਂ ਬਰਬਾਦ ਕੀਤੇ ਗਏ ਨੇ, ਜੋ ਕਿ ਅੱਜ ਸਰਕਾਰ ਨੂੰ ਇਹ ਗੱਲ ਕਹਿਣ ਆਏ ਆ ਕਿ ਇਹ ਜਿਹੜਾ ਦਰਿਆ ਜਿੱਥੇ ਸੀ ਉੱਥੇ ਹੀ ਚਾਲੂ ਜਿਹੜਾ ਇਹ ਕੀਤਾ ਜਾਵੇ।
ਉਹ ਸਾਡੇ ਦੁੱਖੜੇ ਨਹੀਂ ਜਾਣਨਗੇ ਕਦੇ। ਸਾਨੂੰ ਆਪਣੇ ਦੁੱਖੜੇ ਸੁਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਏਕਤਾ ਦੀ ਜ਼ਰੂਰਤ ਹੈ। ਜਦੋਂ ਅਸੀਂ ਐਂਟਰ ਕੀਤੀ ਸੀ, ਮੈਂ ਬਹੁਤ ਸਾਰੀ ਗਿਣਤੀ ਵੇਖੀ, ਪਰ ਹੁਣ ਜਿਹੜੇ ਇੱਥੇ ਬੈਠੇ ਨੇ ਕੁਝ ਕੁ ਰਹਿ ਗਏ।
ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈ।
ਡੇਰੇ ਜਿੰਨੇ ਵੀ ਨੇ ਪੰਜਾਬ ਦੇ ਵਿੱਚ ਜਾਂ ਭਾਰਤ ਦੇਸ਼ ਦੇ ਅੰਦਰ, ਸਾਰਿਆਂ ਦੀਆਂ ਤਸਵੀਰਾਂ ਆਪ ਜੀ ਦੇ ਸਾਹਮਣੇ ਇੱਕ ਇੱਕ ਕਰ ਕਰਕੇ ਲੱਗੀਆਂ ਹੋਣੀਆਂ ਨੇ।
ਜੇ ਪ੍ਰਸ਼ਾਸਨ ਹੁੰਦਾ ਤੇ ਤੀਹ ਪੰਜ ਚੌਵੀ ਦੇ ਆਰਡਰ ਜੇ ਇਹਨਾਂ ਨੇ ਉਹਨਾਂ ਤੇ ਅਮਲ ਕੀਤਾ ਹੁੰਦਾ ਤੇ ਫਿਰ ਹੁੰਦਾ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਬੇਨਤੀ ਕਰਾਂ ਵੀ ਤੁਸੀਂ ਇਸ
ਪ੍ਰਸ਼ਾਸਨ ਜਿਹੜਾ ਅੱਜ ਇਹਨਾਂ ਦੀ ਇੱਕ ਡੇਰਾ ਰਾਧਾ ਸਵਾਮੀਆਂ ਦੀ ਦਬੇਲ ਬਣ ਗਿਆ।
ਬਿਆਸ ਵਾਲੇ ਸਾਧ ਨੂੰ ਬਾਬਾ ਨਾ ਵਰਤਿਆ ਕਰੋ, ਕਿਸੇ ਵੀ ਡੇਰੇ ਵਾਲੇ ਵਾਸਤੇ ਬਾਬਾ ਲਫ਼ਜ਼ ਨੂੰ ਵਰਤਿਆ ਕਰੋ।
ਔਰ ਜਿਹੜੀਆਂ ਸਰਕਾਰਾਂ ਨੇ ਉਹ ਉਹਨਾਂ ਦੀ ਵੀ ਜ਼ਮੀਰ ਮਰੀ ਹੋਈ ਆ। ਕੋਈ ਰਾਜਨੀਤਿਕ ਪਾਰਟੀ ਜਿਹੜੀ ਆ ਉਹ ਇਹਨਾਂ ਦੇ ਖਿਲਾਫ ਕੋਈ ਬੋਲਣ ਨੂੰ ਤਿਆਰ ਨਹੀਂ, ਔਰ ਸਾਰੇ ਡੇਰੇ ਦੀਆਂ ਹਾਜ਼ਰੀਆਂ ਭਰਦੇ ਨੇ।
ਇਹਦਾ ਮਤਲਬ ਅਸੀਂ ਗੁਰਬਾਣੀ ਤੋਂ ਸੱਖਣੇ ਆ, ਸਾਨੂੰ ਗੁਰਬਾਣੀ ਦੀ ਸੋਝੀ ਨਾ ਹੋਣ ਕਰਕੇ ਜਣੇ ਖਣੇ ਨੂੰ ਅਸੀਂ ਬਾਬਾ ਕਹਿ ਦਿੰਦੇ ਹਾਂ।
ਕਾਂਗਰਸੀ ਲੀਡਰ ਨੇ ਉਹ ਡੇਰੇ ਦੀ ਹਾਜ਼ਰੀ ਭਰਦਾ ਹੈ, ਬੀਜੇਪੀ ਦਾ ਲੀਡਰ ਹੈ ਉਹ ਡੇਰੇ ਦੀ ਹਾਜ਼ਰੀ ਭਰਦਾ ਹੈ, ਇਸੇ ਤਰ੍ਹਾਂ ਜਿਹੜੇ ਅਕਾਲੀਏ ਨੇ ਇਹ ਇਹ ਡੇਰੇ ਦੀ ਹਾਜ਼ਰੀ ਭਰਦੇ ਨੇ।
ਜੇ ਅਸੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੜ੍ਹੀਏ, ਉਹ ਸਾਡਾ ਭਰਮ ਦੂਰ ਕਰਦੇ ਨੇ। ਇੱਕ ਬਾਬਾ ਅਕਾਲ ਮੂਰਤ, ਦੂਜਾ ਰਬਾਬੀ ਮਰਦਾਨਾ,
ਕਿਹੜਾ ਕਿਹੜੀ ਪਾਰਟੀ ਆ ਰਾਜਨੀਤਿਕ ਜਿਹੜੀ ਡੇਰੇ ਦੀ ਹਾਜ਼ਰੀ ਨਹੀਂ ਭਰਦੀ?
ਕਿੰਨੇ ਕੁ ਪਿੰਡਾਂ 'ਚ ਜ਼ਮੀਨ ਖਰਾਬ ਹੋ ਰਹੀ ਹੈ?
ਜਾਂ ਜਾਹਰ ਪੀਰ ਜਗਤ ਗੁਰ ਬਾਬਾ।
ਦੇਖੋ, ਇਹ ਸੈਂਕੜੇ ਪਿੰਡ ਨੇ, ਇੱਕ ਪਿੰਡ ਨਹੀਂ ਗਾ, ਸੈਂਕੜੇ ਪਿੰਡ ਨੇ।
ਜਾਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਵਾਸਤੇ ਬਾਬਾ ਲਫ਼ਜ਼ ਆਇਆ, ਜਾਂ ਸਿੱਖ ਇਤਿਹਾਸ ਦੇ ਕੁਝ ਚੋਣਵੀਆਂ ਸ਼ਖਸੀਅਤਾਂ ਬਾਬਾ ਬੁੱਢਾ ਸਾਹਿਬ ਜੀ, ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਐਸੇ ਮਹਾਨ ਸੂਰਮੇ ਯੋਧਿਆਂ ਵਾਸਤੇ ਬਾਬਾ ਸ਼ਬਦ ਆਇਆ।
ਜਿਸ ਤਰ੍ਹਾਂ ਤੁਸੀਂ ਸੁਲਤਾਨਪੁਰ ਲੋਧੀ ਗਿਣ ਲਓ, ਤੁਸੀਂ ਤਰਨਤਾਰਨ ਦੇ ਗਿਣ ਲਓ, ਤੁਸੀਂ ਫਿਰ ਇਸੇ ਤਰ੍ਹਾਂ ਜਿਹੜਾ ਹੈਗਾ ਅੰਮ੍ਰਿਤਸਰ ਦੇ ਪਿੰਡ ਨੇ, ਮੰਡ ਬਤਾਲਾ ਜਿਹੜਾ ਵਗੈਰਾ, ਇਹ ਤਹਿਸੀਲ ਢਿਲਵਾਂ ਵਗੈਰਾ ਜਿਹੜੀਆਂ ਨੇ, ਜਿਸ ਤਰ੍ਹਾਂ ਕਿ ਨਡਾਲਾ, ਭੁਲੱਥ, ਫਿਰ ਅੱਗੇ ਤੁਸੀਂ ਚੱਲ ਜਾਓ ਹੁਸ਼ਿਆਰਪੁਰ ਜ਼ਿਲ੍ਹੇ
ਅਸੀਂ ਜਣੇ ਖਣੇ ਨੂੰ ਵੀ ਬਾਬਾ ਫਤਿਹ ਦੇ ਕੇ ਅਸੀਂ ਬਾਬਾ ਲਫ਼ਜ਼ ਦੀ ਤੋਹੀਨ ਕਰ ਰਹੇ। ਮੈਂ ਸਮਾਂ ਜ਼ਿਆਦਾ ਨਹੀਂ ਲੈਣਾ,
ਸਰਦਾਰ ਜੀ, ਕਿੰਨੇ ਜਥੇਬੰਦੀ
'ਚ।
ਕਿਉਂਕਿ ਇਸ ਤੋਂ ਬਾਅਦ ਮੈਂ ਇੱਕ ਪਰਿਵਾਰ ਦੇ ਵਿੱਚ ਹੋਰ ਸਾਡੀ ਮੀਟਿੰਗ ਹੈਗੀ, ਸਹੁਰਾ ਪਰਿਵਾਰ ਬੱਚੀ ਨੂੰ
ਅੱਜ ਤੁਹਾਡੇ ਨਾਲ ਇੱਥੇ ਆਈਆਂ, ਕਿੱਥੋਂ ਕਿੱਥੋਂ ਆਈ?
ਦੇਖੋ, ਇਹ ਸਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ, ਲੇਕਿਨ ਅੱਜ ਕਾਫੀ ਸਿੰਘ ਜਿਹੜੇ ਨੇ ਹੋਰ ਜਥੇਬੰਦੀਆਂ ਤੋਂ ਵੀ, ਦੋ ਚਾਰ ਜਥੇਬੰਦੀਆਂ ਤੋਂ ਆਏ ਨੇ, ਪਰ ਅੱਜ ਜੇ ਜਿਸ ਤਰ੍ਹਾਂ ਕਿ ਡਾਕਟਰ ਪਿਆਰੇ ਲਾਲ ਜੀ ਗਰਗ ਅਤੇ ਲੁਧਿਆਣੇ ਤੋਂ ਵੀ ਜਿਹੜੀ ਆ ਐਨਜੀਓ ਜਿਹੜੀ ਜਿਹੜੇ ਕਿ ਦਰਿਆ ਜਿਹੜਾ ਹੈਗਾ ਜਿਹੜਾ ਕੇਸ ਚੱਲ ਰਿਹਾ ਬੁੱਢੇ ਦਰਿਆ ਵਾਲਾ, ਉਹਦੀ ਵੀ ਐਨਜੀਓ, ਹੋਰ ਵੀ ਐਨਜੀਓ ਜਿਹੜੀਆਂ ਇੱਥੇ ਆਈਆਂ ਨੇ, ਇੱਥੇ ਧਰਮੀ ਫੌਜੀ ਆਏ ਨੇ, ਇੱਥੇ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਇੱਥੇ ਅੱਜ ਜਿਹੜੀਆਂ ਨੇ ਉਹ ਆਈਆਂ।
ਆਨੰਦ ਆ ਕੇ ਉੱਥੇ ਪਹੁੰਚਣਾ ਹੈ। ਪਰ ਵੀਰ ਬਲਦੇਵ ਸਿੰਘ ਸਿਰਸਾ ਜੀ ਨੇ ਵਾਰ-ਵਾਰ ਆਖਿਆ ਤੇ ਮੈਨੂੰ ਇੱਥੇ ਆਉਣਾ ਪਿਆ, ਹਾਜ਼ਰੀ ਲਵਾਉਣੀ ਪਈ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਤੁਹਾਡਾ ਹੱਕ ਮਿਲੇ, ਤੁਹਾਨੂੰ ਇਨਸਾਫ ਮਿਲੇ, ਉਹਦਾ ਇੱਕੋ ਬਦਲ ਹੈ, ਸੱਚਾਈ ਦੇ ਨਜ਼ਰ ਰੱਖੋ। ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਸਿਰਸਾ ਸਾਹਿਬ ਨਾਲ ਅਕਸਰ ਮੇਰੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ। ਤੇ ਮੈਂ ਸਿਰਸਾ ਸਾਹਿਬ ਨੂੰ ਆਖਿਆ ਵੀ ਹੁਣ ਮਾਹੌਲ ਬਣ ਚੁੱਕਾ ਹੈ, ਇਸ ਮਾਹੌਲ ਦੇ ਵਿੱਚੋਂ ਕਿਸਾਨਾਂ ਮਜ਼ਦੂਰ ਆਪ ਮਾਰਦੇ, ਦਿੱਲੀਆਂ ਦੀ ਸਰਕਾਰਾਂ ਅੱਜ ਤੱਕ ਅਸੀਂ ਚੁਣੀਆਂ,
ਅੱਜ ਇੱਥੇ ਜਿੰਨੀਆਂ ਜਥੇਬੰਦੀਆਂ ਆਈਆਂ, ਜਿੰਨੀਆਂ ਐਨਜੀਓ ਆਈਆਂ ਨੇ, ਉਹਨਾਂ ਸਾਰਿਆਂ ਦਾ ਜੇ ਮੈਂ ਨਾਂ ਲਵਾਂ ਤਾਂ ਬਹੁਤ ਲੰਬੀ ਲਿਸਟ ਹੈ, ਜਿਸ ਕਰਕੇ ਮੈਂ ਸਾਰਿਆਂ ਦਾ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਸਾਡੀ ਜਥੇਬੰਦੀ ਵੱਲੋਂ ਇਹ ਦੋ ਹਜ਼ਾਰ ਅੱਠ ਤੋਂ ਲੈ ਕੇ ਇਹ ਲੜਾਈ ਜਿਹੜੀ ਆ ਲੜੀ ਜਾ ਰਹੀ ਆ ਤੇ ਅੱਜ ਬਹੁਤ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਇਕੱਠੇ ਹੋਏ, ਜਿਸ ਕਰਕੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਡੇ ਨਾਲ ਵਾਅਦੇ ਜਿਨ੍ਹਾਂ ਨੇ ਕੀਤੇ, ਦੱਸੋ ਕਿਹਨੇ ਸਾਡੇ ਨਾਲ ਆਪਣੇ ਕੀਤੇ ਵਾਅਦੇ ਸਾਡੇ ਨਾਲ ਪੂਰੇ ਕਰਕੇ ਸਾਡੇ ਸਾਥ ਸਾਡੇ ਨਾਲ ਖੜੇ? ਆ ਜਿਹੜਾ ਤੀਸਰਾ ਬੱਦਲ ਅਸੀਂ ਲੱਭਿਆ ਸੀ, ਇਹਨੇ ਸਾਡੀਆਂ ਕਿਸਾਨਾਂ ਦੀਆਂ ਟਰਾਲੀਆਂ ਤੱਕ ਤਿੰਨ ਕਰਕੇ ਲੈ ਗਏ। ਗੱਲ ਤੇ ਕਿਹਦੀ ਹੈ ਸਾਡੀ? ਜੇ ਤੁਸੀਂ ਇਨਸਾਫ ਲੈਣਾ ਹੈ।